ਕੀ ਹੋਇਆ ਜਦੋਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਭੂਤਾਂ ਵਾਲੇ ਖੂਹ ਦੇ ਕੋਲ ਗਏ? ਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਬਹੁਤ ਸਾਰੇ ਪਿੰਡਾਂ 'ਚੋਂ ਲੰਘਦੇ ਹੋਏ ਦਿਨੇ ਕਾਂਗੜ ਦੀ ਧਰਤੀ 'ਤੇ ਪੁੱਜੇ। ਇਹ ਉਹੀ ਧਰਤੀ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਸੀ। ਇਸ ਤੋਂ ਬਾਅਦ ਗੁਰੂ ਜੀ ਆਪਣੇ ਸਿੱਖਾਂ ਦੇ ਨਾਲ ਭਗਤਾ ਭਾਈ ਕਾ ਪਿੰਡ ਪਹੁੰਚਦੇ ਹਨ। ਇਸ ਪਿੰਡ ਦਸਮ ਪਿਤਾ ਜੀ ਇੱਕ ਖੂਹ ਦੇ ਕੋਲ ਜਾ ਕੇ ਰੁਕਦੇ ਹਨ। ਇਹ ਉਹ ਖੂਹ ਸੀ ਜਿਸ ਨੂੰ ਰਾਤੋਂ ਰਾਤ ਭੂਤਾਂ ਨੇ ਬਣਾਇਆ ਸੀ। ਜਦੋਂ ਗੁਰੂ ਜੀ ਇੱਥੇ ਪਹੁੰਚਦੇ ਹਨ ਤਾਂ ਉਹ ਇੱਕ ਪਿੱਪਲ ਹੇਠ ਬੈਠਦੇ ਹਨ, ਜਿਸ ਦੀ ਛਾਂ ਬਹੁਤ ਗੂੜ੍ਹੀ ਸੀ। ਦਸਮ ਪਿਤਾ ਨੇ ਆਪਣੇ ਘੋੜਿਆਂ ਦੀ ਕਮਾਨ ਸਿੱਖਾਂ ਦੇ ਹੱਥ ਫੜਾ ਦਿੱਤੀ ਤੇ ਫਿਰ ਸਿੱਖਾਂ ਨੇ ਇੱਥੇ ਗਲੀਚੇ ਵਿਛਾ ਲਏ। ਫਿਰ ਸਾਰੇ ਸਿੱਖ ਤੇ ਗੁਰੂ ਜੀ ਇਸ ਗਲੀਚੇ 'ਤੇ ਬੈਠ ਗਏ। ਜਦੋਂ ਗੁਰੂ ਜੀ ਇਸ ਗਲੀਚੇ ਉੱਪਰ ਬੈਠੇ ਤਾਂ ਉਹਨਾਂ ਨੇ ਆਪਣੀ ਨਜ਼ਰ ਚਾਰੇ ਪਾਸੇ ਘੁਮਾਈ ਤਾਂ ਉਹ ਦੇਖਦੇ ਹਨ ਇੱਕ ਜਮਾਂ ਨਵੇਂ ਖੂਹ ਦੀ ਚਿਣਾਈ ਹੋਈ ਸੀ। ਇਹ ਖੂਹ ਜਮਾਂ ਨਵਾਂ ਨਵਾਂ ਬਣਿਆ ਸੀ। ਜਦੋਂ ਦਸਮ ਪਿਤਾ ਜੀ ਉਸ ਗਲੀਚੇ ਉੱਪਰ ਬਿਰਾਜਮਾਨ ਹੋਏ ਤਾਂ ਉਹਨਾਂ ਨੂੰ ਇੱਕ ਆਦਮੀ ਮਿਲਣ ਆਉਂਦਾ ਹੈ। ਉਹ ਆਦਮੀ ਦਸਮ ਪਿਤਾ ਜੀ ਕੋਲ ਆ ਕੇ ਨਮਸਕਾਰ ਕਰਦਾ ਹੈ ਤੇ ਗੁਰੂ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਉਸ ਨੂੰ ਕਹਿੰਦੇ ਹਨ, ਆਓ ਪਿਆਰੇ ਜੀ। ਗੁਰੂ ਜੀ ਉਸ ਤੋਂ ਪੁੱਛਦੇ ਹਨ ਕਿ ਇਹ ਨਵਾਂ ਖੂਹ ਕੌਣ ਬਣਵਾ ਰਿਹਾ ਹੈ ਤੇ ਇਹ ਪਿੰਡ ਕਿਸ ਦਾ ਹੈ ਤੇ ਜੋ ਇੱਥੇ ਘਰ ਵਸੇ ਹਨ ਉਹ ਕਿਹਨਾਂ ਦੇ ਹਨ। ਉਹ ਆਦਮੀ ਗੁਰੂ ਜੀ ਨੂੰ ਦੱਸਦਾ ਹੈ ਕਿ ਜੋ ਭਾਈ ਬਹਿਲੋ ਜੀ ਦਾ ਪੋਤਾ ਹੈ, ਉਹਨਾਂ ਦੇ ਹੀ ਵੰਸ਼ਜ ਇਸ ਪਿੰਡ ਵਿੱਚ ਰਹਿੰਦੇ ਹਨ ਅਤੇ ਸਾਰੇ ਉਸ ਨੂੰ ਭਗਤਾ ਭਗਤਾ ਕਹਿ ਕੇ ਬੁਲਾਉਂਦੇ ਹਨ। ਉਹਨਾਂ ਨੇ ਹੀ ਇਸ ਖੂਹ 'ਤੇ ਭੂਤਾਂ ਕੋਲੋਂ ਇੱਟਾਂ ਲਵਾਈਆਂ ਸਨ। ਇਹ ਸੁਣ ਕੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ, ਭਾਈ ਬਹਿਲੋ ਸਭ ਤੋਂ ਪਹਿਲੋਂ। ਫਿਰ ਗੁਰੂ ਜੀ ਨਾਲ ਆਏ ਸਿੱਖਾਂ ਨੇ ਗੁਰੂ ਜੀ ਤੋਂ ਪੁੱਛਿਆ, ਗੁਰੂ ਜੀ, ਇਹ ਭਾਈ ਬਹਿਲੋ ਜੀ ਕੌਣ ਹਨ? ਫਿਰ ਗੁਰੂ ਜੀ ਕਹਿਣ ਲੱਗੇ, ਭਾਈ ਬਹਿਲੋ ਇੱਕ ਮਹਾਨ ਪੁਰਸ਼ ਸਨ, ਜਿਨ੍ਹਾਂ ਨੇ ਪੰਜਵੀਂ ਪਾਤਸ਼ਾਹੀ ਤੋਂ ਗੁਰਸਿੱਖੀ ਦੀ ਦਾਤ ਪ੍ਰਾਪਤ ਕੀਤੀ ਅਤੇ ਮਾਲਵੇ ਵਿੱਚ ਨਾਮ ਦਾ ਪ੍ਰਚਾਰ ਕੀਤਾ ਅਤੇ ਸਾਂਝਾ ਉਪਦੇਸ਼ ਦਿੱਤਾ।